Guru Nanak ਦੀ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਕਾਫੀ ਸਮੇਂ ਬਾਅਦ ਵੀਡੀਓ 'ਚ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ, ਕਿਉਂਕਿ ਪਿੱਛੇ ਇੱਕ ਮੰਥ ਆਪਾਂ ਆਊਟ ਆਫ ਕੰਟਰੀ ਸੀ, ਬਾਹਰ ਗਏ ਹੋਏ ਸੀ, ਤਾਂ ਇਸ ਕਰਕੇ ਆਪਾਂ ਵੀਡੀਓ ਨਹੀਂ ਬਣਾ ਸਕੇ। ਤੇ ਉਸ ਤੋਂ ਬਾਅਦ ਕਿਸਾਨੀ ਆਪਣਾ ਅੰਦੋਲਨ ਹੋਣ ਕਰਕੇ ਨੈੱਟ ਬੰਦ ਸੀ ਤੇ ਤਾਂ ਕੁਛ ਵਿੱਚ ਸਮਾਂ ਨਹੀਂ ਲੱਗਾ। ਤੇ ਹੁਣ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ, ਹਰ ਰੋਜ਼ ਤਾਂ ਨਹੀਂ ਹੋ ਸਕਦੇ, ਪਰ ਇੱਕ ਦੋ ਦਿਨ ਛੱਡ ਕੇ ਆਪਾਂ ਵੀਡੀਓ ਜ਼ਰੂਰ ਪਾਵਾਂ ਕਰਾਂਗੇ, ਤੁਹਾਡੇ ਨਾਲ ਆਪਣਾ ਸ਼ਬਦਾਂ ਦੀ ਸਾਂਝ ਰੱਖਾਂਗੇ ਤੇ ਗੁਰਬਾਣੀ ਦੇ ਨਾਲ ਜੋ ਵੀ ਸ਼ਬਦ ਹਨ ਗੁਰਬਾਣੀ ਦੇ, ਤੇ ਆਪਾਂ ਕੋਸ਼ਿਸ਼ ਕਰਾਂਗੇ ਨਾਲ ਹੀ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਜੋ ਉਹਨਾਂ ਦੀ ਜਨਮ ਸਾਖੀ ਹੈ, ਉਹ ਵੀ ਆਪਾਂ ਰੂਬਰੂ ਕਰਾਂਗੇ, ਤੁਹਾਡੇ ਨਾਲ ਸਾਂਝ ਕਰਾਂਗੇ ਉਸ ਦੀ ਵੀ। ਤਾਂ ਜਿਹੜੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਉਹ ਮਾਇਆ ਦੇ ਸੰਬੰਧਿਤ ਹੈ ਕਿ ਜਿਨ੍ਹਾਂ ਨੂੰ ਵੀ ਮਾਇਆ ਦੀ ਲੋੜ ਹੈ ਜਾਂ ਮਾਇਆ ਤੋਂ ਤੰਗ ਨੇ, ਹੱਥ ਤੰਗ ਹੈ ਜਾਂ ਕੋਈ ਕਾਜ ਉਹ ਸਿੱਧ ਨਹੀਂ, ਕਾਰਜ ਕਹਿ ਸਕਦੇ ਹਾਂ ਪੂਰਾ ਨਹੀਂ ਹੁੰਦਾ ਜਾਂ ਕੋਈ ਰੁਕਾਵਟ ਹੈ, ਤਾਂ ਜਿਹੜਾ ਸ਼ਬਦ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ। ਉਸ ਸ਼ਬਦ ਦੇ ਜਾਪ ਕਰਨ ਨਾਲ ਜੋ ਵੀ ਮਾਇਆ ਦੀ ਕਮੀ ਹੈ ਉਹ ਪੂਰੀ ਹੋ ਜਾਏਗੀ, ਘਰ ਵਿੱਚ ਸੁੱਖ ਸ਼ਾਂਤੀ ਹੋਏਗੀ। ਤੇ ਚਲੋ ਚੱਲਦੇ ਹਾਂ, ਆਪਾਂ ਸ਼ਬਦ ਜਾਣਦੇ ਹਾਂ ਪਹਿਲਾਂ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸ਼ਬਦ ਆਪਾਂ ਕਿਸ ਤਰ੍ਹਾਂ ਪੜ੍ਹਨਾ ਹੈ। ਪਹਿਲਾਂ ਆਪਾਂ ਸ਼ਬਦ ਤੁਹਾਨੂੰ ਪੜ੍ਹ ਕੇ ਦੱਸ ਦਿੰਦੇ ਹਾਂ ਕਿਹੜਾ ਸ਼ਬਦ ਹੈ ਉਹ। ਜੇ ਕੋ ਹੋਵੈ ਦੁਬਲਾ ਨੰਗ ਭੁੱਖ ਕੀ ਪੀਰ, ਦਮੜਾ ਪਲੇ ਨਾ ਪਵੈ ਨਾ ਕੋ ਦੇਵੈ ਧੀਰ। ਸੁਆਰਥ ਸੁਆਉ ਨਹਿ ਕੋ ਕਰੇ ਨਾ ਕਿਛ ਹੋਵੈ ਕਾਜ, ਚਿਤ ਆਵੈ ਉਸ ਪਾਰ ਬ੍ਰਹਮ ਤਾਂ ਨਿਹਚਲ ਹੋਵੈ ਰਾਜ। ਇਹ ਜਿਹੜਾ ਸ਼ਬਦ ਹੈ ਇਹ ਮਾਇਆ ਵਾਸਤੇ ਹੈ। ਜਿਸ ਬੰਦੇ ਕੋਲ ਵੀ ਮਾਇਆ ਦੀ ਭੁੱਖ ਹੈ, ਮਾਇਆ ਨਹੀਂ ਹੈ, ਮਾਇਆ ਨਹੀਂ ਆਉਂਦੀ, ਤਾਂ ਉਹ ਇਸ ਸ਼ਬਦ ਦਾ ਜਾਪ ਕਰੇ। ਤੇ ਇਹ ਜਿਹੜਾ ਸ਼ਬਦ ਹੈ ਇਹ ਆਪਾਂ 108 ਵਾਰ ਰੋਜ਼ ਇਸ ਦਾ ਜਾਪ ਕਰਨਾ ਹੈ। ਕਰਨਾ ਕਿੰਨੇ ਦਿਨ ਹੈ? 40 ਦਿਨ ਕਰਨਾ ਹੈ ਜਾਪ ਇਸ ਦਾ। ਅੰਮ੍ਰਿਤ ਵੇਲੇ ਤੁਸੀਂ ਉੱਠ ਕੇ ਇਸ਼ਨਾਨ ਪਾਣੀ ਜੇ ਤੁਸੀਂ ਕਰ ਸਕਦੇ ਹੋ ਤਾਂ ਬੜੀ ਵਧੀਆ ਗੱਲ ਹੈ। ਕਿਤੇ ਇਹ ਨਾ ਸੋਚੋ ਵੀ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਨਾ ਹੈ ਤਾਂ ਛੱਡੋ ਪਰਾਂ ਜੀ, ਕੀ ਆਪਾਂ ਜਾਪ ਕਰਨਾ ਹੈ। ਨਹੀਂ, ਜੇ ਕੋਈ ਆਪਾਂ ਨਹੀਂ ਕਰ ਸਕਦੇ, ਆਪਾਂ ਪੰਜ ਇਸ਼ਨਾਨਾਂ ਕਰਕੇ ਸਵੇਰੇ ਉੱਠ ਕੇ ਤੇ ਇਸ ਸ਼ਬਦ ਦਾ ਜਾਪ ਜੋ ਹੈ 108 ਵਾਰ 40 ਦਿਨ ਰੋਜ਼ਾਨਾ ਕਰਨਾ ਹੈ।
ਅਤੇ ਜੇ ਤੁਸੀਂ ਚਾਹੁੰਦੇ ਸਵੇਰੇ ਜੇ ਤੁਸੀਂ ਕਰ ਲਿਆ ਪਾਠ, ਤੁਸੀਂ ਉਸ ਤੋਂ ਬਾਅਦ ਵੀ ਦਿਨ ਵਿੱਚ ਵੀ ਤੁਹਾਨੂੰ ਜੇ ਯਾਦ ਹੋ ਜਾਵੇ, ਯਾਦ ਕਰ ਸਕਦੇ ਹੋ, ਦਿਨ ਵਿੱਚ ਵੀ ਤੁਰਦੇ ਫਿਰਦੇ ਕਰ ਸਕਦੇ ਹੋ, ਤਾਂ ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਜਿਸ ਚੀਜ਼ ਦੀ ਵੀ ਕਮੀ ਹੈ, ਮਾਇਆ ਦੀ ਕਮੀ ਹੈ, ਉਹ ਸਤਿਗੁਰੂ ਜੀ ਕਿਰਪਾ ਕਰਨਗੇ, ਮਾਇਆ ਨੂੰ ਆਪ ਜੀ ਦੇ ਪੱਲੇ ਪਾਉਣਗੇ। ਤਾਂ ਇਹ ਜੋ ਸ਼ਬਦ ਹੈ, ਜੋ ਮਾਇਆ ਹੈ, ਉਹ ਬਾਣੀ ਦੇ ਜਾਪ ਨਾਲ, ਵਾਹਿਗੁਰੂ ਦੇ ਜਾਪ ਨਾਲ ਉਹ ਆਪਾਂ ਨੂੰ ਮਿਲਦੀ ਹੈ। ਅਤੇ ਇਹ ਜਿਹੜਾ ਸ਼ਬਦ ਹੈ, ਇਹ ਸਿੱਧਾ ਉਸ ਚੀਜ਼ 'ਤੇ ਡਿਪੈਂਡ ਕਰਦਾ ਕਿ ਜਿਸ ਚੀਜ਼ ਦੀ ਆਪਾਂ ਨੂੰ ਲੋੜ ਹੈ, ਇਹ ਸ਼ਬਦ ਉਸ 'ਤੇ ਹੀ ਹੈ। ਤਾਂ ਸਾਧ ਸੰਗਤ ਜੀ, ਇਹ ਸ਼ਬਦ ਆਪਾਂ ਜਿਵੇਂ ਜਿਵੇਂ ਪੜ੍ਹਾਂਗੇ, ਵਾਹਿਗੁਰੂ ਜ਼ਰੂਰ ਕਿਰਪਾ ਕਰਨਗੇ। ਤਾਂ ਆਪਾਂ ਆਪਣੀ ਜ਼ਿੰਦਗੀ, ਗ੍ਰਸਤ ਜ਼ਿੰਦਗੀ ਹੈ ਜਿਨ੍ਹਾਂ ਦੀ ਵੀ, ਤੁਹਾਨੂੰ ਪਤਾ ਹੀ ਹੈ, ਇਹ ਜੋ ਮਹਾਰਾਜ ਨੇ ਜੀਵਨ ਬਖਸ਼ਿਆ ਹੈ, ਬਖਸ਼ਿਆ ਆਪਾਂ ਨੂੰ ਇੱਥੇ ਨਾਮ ਜਪਣ ਵਾਸਤੇ ਹੀ ਭੇਜਿਆ, ਪਰ ਉਸ ਦੇ ਨਾਲ ਨਾਲ ਆਪਾਂ ਨੂੰ ਜੋ ਵੀ ਜੀਵਨ ਵਿੱਚ ਆਪਾਂ ਨੂੰ ਜਿਸ ਚੀਜ਼ ਦੀ ਵੀ ਲੋੜ ਹੈ, ਪੂਰਾ ਕਰਨ ਵਾਸਤੇ ਮਾਇਆ ਦੀ ਬਹੁਤ ਜ਼ਰੂਰਤ ਹੈ। ਤਾਂ ਇਹ ਜੋ ਸ਼ਬਦ ਹੈ, ਇਸ ਦਾ ਆਪਾਂ ਜਾਪ ਕਰਨਾ ਹੈ, ਤਾਂ ਵਾਹਿਗੁਰੂ ਜੀ ਜ਼ਰੂਰ ਕਿਰਪਾ ਕਰਨਗੇ। ਤਾਂ ਆਪਾਂ ਹੁਣ ਕੋਈ ਨਾ ਕੋਈ ਵੀਡੀਓ ਆਪਾਂ ਤੁਹਾਡੇ ਰੂਬਰੂ ਲੈ ਕੇ ਆਉਂਦੇ ਰਹਾਂਗੇ, ਹਾਜ਼ਰੀ ਭਰਾਂਗੇ ਸਾਧ ਸੰਗਤ ਦੇ ਸਾਹਮਣੇ। ਅਤੇ।